ਔਰ ਜਿਹੜੇ ਜਿਹੜੇ ਜਿਵੇਂ ਮੇਰੇ ਕੋਲ ਸਾਰਾ ਕੁਝ ਡਾਟਾ ਪਿਆ ਕਿ ਅੰਮ੍ਰਿਤਸਰ ਜ਼ਿਲ੍ਹੇ 'ਚ 98.54% ਜਿਹੜਾ ਪਾਸ ਹੋਏ ਨੇ ਬੱਚੇ, ਪਹਿਲਾ ਸਥਾਨ ਅੰਮ੍ਰਿਤਸਰ ਜ਼ਿਲ੍ਹੇ ਦਾ। ਸੋ 7009 ਸਕੂਲਾਂ ਚੋਂ 4024 ਸਕੂਲਾਂ ਦਾ ਰਿਜ਼ਲਟ 100% ਰਿਹਾ ਜੀ, 4024, ਹਨਾ। ਸੋ 16 ਵਿਦਿਆਰਥੀ ਜਿਹੜੇ ਨੇ ਮੈਰਿਟ ਲਿਸਟ 'ਚ ਆਉਣ ਵਾਲੇ, ਇਹ ਮੈਂ ਗੱਲ ਕਰਦਾ 10ਵੀਂ, 16 ਵਿਦਿਆਰਥੀ ਨੇ ਜਿਹੜੇ ਉਹ ਰਾਸ਼ਟਰੀ ਤੇ ਸਟੇਟ ਲੈਵਲ ਦੇ ਪਲੇਅਰ ਵੀ ਨੇ। ਸੋ ਜਿਹੜਾ ਬੱਚਾ ਹੁਸ਼ਿਆਰ ਹੁੰਦਾ, ਉਹ ਸਾਰੇ ਪਾਸੇ ਹੁਸ਼ਿਆਰ ਹੁੰਦਾ। ਫਿਰ ਉਹ ਖੇਡਾਂ 'ਚ ਵੀ ਆਉਂਦਾ ਹੈ, ਉਹ ਕਲਚਰ ਐਕਟੀਵਿਟੀਆਂ 'ਚ ਵੀ ਉਹ ਅੱਗੇ ਹੁੰਦਾ ਹੈ, ਉਹਦਾ ਅਸਲ 'ਚ ਝਾਕਾ ਖੁੱਲ੍ਹ ਜਾਂਦਾ ਵੀ, ਕਿਉਂਕਿ ਮੈਂ ਵੀ ਇਦਾਂ ਹੀ ਕਰਦਾ ਸੀ। ਮੈਂ ਖੇਡਣ ਪਾਸੇ ਵਧੀਆ ਸੀ, ਪੜ੍ਹਾਈ 'ਚ ਵੀ ਵਧੀਆ ਸੀ, ਫਿਰ ਆਹ ਜਿਹੜੀ ਲਾਈਨ ਕਲਚਰ ਵਾਲੀ ਸੀ ਉਹਦੇ 'ਚ ਵੀ ਵਧੀਆ ਸੀ। ਸੋ 12ਵੀਂ ਦੇ ਵਿੱਚ ਵੀ ਲਗਭਗ ਇਸੇ ਤਰ੍ਹਾਂ ਦਾ ਹੀ ਹੈ ਕਿ 26 ਵਿਦਿਆਰਥੀ ਜਿਹੜੇ ਨੇ 12ਵੀਂ ਦੇ, ਉਹ ਨੈਸ਼ਨਲ ਜਾਂ ਸਟੇਟ ਲੈਵਲ ਦੇ ਪਲੇਅਰ, ਖੇਡਾਂ ਦੇ ਵਿੱਚ ਵੀ ਅਚੀਵਮੈਂਟ ਹੈ, ਉਹ ਸਰਟੀਫਿਕੇਟ ਅਲੱਗ ਮਿਲੇ ਹੋਣਗੇ। ਸੋ ਜਿਹੜੇ ਬੱਚੇ ਨੂੰ ਸਰਟੀਫਿਕੇਟਾਂ ਨਾਲ ਪਿਆਰ ਹੋ ਜੇ, ਪ੍ਰਸ਼ੰਸਾ ਪੱਤਰਾਂ ਨਾਲ, ਤੇ ਜਿਹੜੇ ਬੱਚੇ ਨੂੰ ਫਸਟ ਸੈਕੰਡ ਆਉਣ ਦੀਆਂ ਆਦਤਾਂ ਪੈ ਜਾਣ, ਬੱਚੇ ਚਾਅ ਹੋ ਜਾਂਦਾ, ਜਨੂਨ ਹੋ ਜਾਂਦਾ। ਸੋ ਜਨੂਨੀ ਹੋ ਕੇ ਹੀ ਕੰਮ ਜਿਹੜਾ ਉਹ ਕੋਈ ਸਿਰੇ ਚੜ੍ਹਦਾ। ਦੁਚਿੱਤੀ ਵਾਲੇ ਮਨ ਨਾਲ ਕੋਈ ਕੰਮ ਸਿਰੇ ਨਹੀਂ ਚੜ੍ਹ ਸਕਦਾ ਕਿ ਮੈਂ ਆਹ ਕਰਾਂ ਜਾਂ ਉਹ ਕਰਾਂ। ਆਹ ਸਟੇਜ ਜਿਹੜੀ ਹੈ ਤੁਹਾਡੀ ਬੜਾ ਕਰੂਸ਼ਲ ਸਟੇਜ ਹੈ। ਇਸ ਤੋਂ ਬਾਅਦ ਤੁਹਾਡੀ ਜ਼ਿੰਦਗੀ ਨੇ ਬਹੁਤ ਵੱਡਾ ਮੋੜ ਲੈਣਾ। ਹੁਣ ਤੁਸੀਂ ਆਪਣੇ ਆਪਣੇ ਕੈਰੀਅਰ ਚੁਣਨੇ ਨੇ। ਤੁਸੀਂ ਕਮਰਸ ਜਾਣਾ ਹੈ, ਤੁਸੀਂ ਮੈਡੀਕਲ ਜਾਣਾ ਹੈ, ਤੁਸੀਂ ਇੰਜੀਨੀਅਰਿੰਗ ਜਾਣਾ ਹੈ, ਨਾਨ ਮੈਡੀਕਲ ਜਾਣਾ ਹੈ, ਤੁਸੀਂ ਆਰਟਸ ਵਾਲੇ ਪਾਸੇ ਜਾਣਾ ਹੈ, IPS ਵਾਲੇ ਪਾਸੇ ਜਾਓਗੇ, IAS ਵਾਲੇ ਪਾਸੇ ਜਾਓਗੇ। ਇੱਥੋਂ ਬਾਅਦ ਸ਼ੁਰੂ ਹੋਊਗਾ। ਹੁਣ ਬਹੁਤ ਕਮਾਲ ਦਾ ਇੱਕ ਪੁਆਇੰਟ ਐਸਾ ਆ ਗਿਆ ਕਿ ਇਸ ਤੋਂ ਬਾਅਦ ਤੁਸੀਂ ਡਿਸਾਈਡ ਕਰਨਾ।